ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਫਕੀਰ ਨੂੰ ਵੀ ਰਾਜਾ ਬਣਾ ਦਿੰਦੇ ਨੇ ਇਹ ਤਿੰਨ ਨੁਕਤੇ। ਭਾਵ ਕਿ ਜੇਕਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਕੋਈ ਪਰੇਸ਼ਾਨੀ ਹੈ ਜਾਂ ਮਾੜਾ ਸਮਾਂ ਚੱਲ ਰਿਹਾ ਹੈ, ਘਰ ਦੇ ਵਿੱਚ ਕਲੇ ਕਲੇਸ਼ ਆ, ਬਿਮਾਰੀ ਆ, ਗਰੀਬੀ ਆ, ਜੋ ਵੀ ਤੁਹਾਡੀ ਜ਼ਿੰਦਗੀ ਦੀ ਚਿੰਤਾ ਪਰੇਸ਼ਾਨੀ ਹੈ, ਉਹਦੇ ਵਿੱਚੋਂ ਬਾਹਰ ਆਉਣ ਦਾ ਤੁਹਾਨੂੰ ਰਾਹ ਮਿਲ ਜਾਵੇਗਾ। ਬਸ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ, ਕਿਸੇ ਨੂੰ ਕੁਝ ਵੀ ਪੁੱਛਣ ਦੱਸਣ ਦੀ ਲੋੜ ਨਹੀਂ। ਕਈ ਵਾਰ ਆਪਾਂ ਆਪਣੇ ਘਰਦਿਆਂ ਦੀਆਂ, ਪਰਿਵਾਰ ਦੀਆਂ, ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ, ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਲੈ ਕੇ ਇੰਨਾ ਕੁ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਕਿ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਹਿਮ ਆਉਣੇ ਸ਼ੁਰੂ ਹੋ ਜਾਂਦੇ ਨੇ। ਮਨ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਆ ਵੀ ਸਾਡੇ ਘਰ ਦੇ ਵਿੱਚ ਇੱਕਦਮ ਇੰਨਾ ਦੁੱਖ ਦਲਿੱਦਰ ਕਿਵੇਂ ਆ ਗਿਆ, ਕਿਤੇ ਸਾਡੇ ਘਰ ਨੂੰ ਕਿਸੇ ਦੀ ਨਜ਼ਰ ਤਾਂ ਨਹੀਂ ਲੱਗ ਗਈ, ਕਿਤੇ ਸਾਡੇ ਘਰ ਨੂੰ ਕਿਸੇ ਨੇ ਨਜ਼ਰ ਤਾਂ ਨਹੀਂ ਲਾ ਦਿੱਤੀ, ਸਾਡੇ ਘਰ ਦੇ ਜੀਆਂ ਨੂੰ ਕਿਸੇ ਨੇ ਕੰਮ ਧੰਦੇ ਕਾਰੋਬਾਰ ਨੂੰ ਕਿਸੇ ਨੇ ਬੰਨ੍ਹ ਤਾਂ ਨਹੀਂ ਦਿੱਤਾ। ਜਦੋਂ ਕਾਰੋਬਾਰ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਵੇ, ਫਿਰ ਕੰਮਕਾਰ ਕਰਨ ਨੂੰ ਮਨ ਹੀ ਨਾ ਕਰੇ। ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦਾ ਕੋਈ ਜੀ ਉਦਾਸ ਪਰੇਸ਼ਾਨ ਰਹਿੰਦਾ ਹੈ। ਇਦਾਂ ਜਦੋਂ ਆਪਾਂ ਆਪਣੇ ਘਰ ਦੇ ਜੀ ਨੂੰ ਦੁਖੀ ਦੇਖਦੇ ਹਾਂ ਵੀ ਇਹਦਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਕਈ ਵਾਰ ਨਾ ਪਰਿਵਾਰ ਦੇ ਮਨ ਵਿੱਚ ਨਾ ਚਾਹੁੰਦੇ ਹੋਏ ਇਦਾਂ ਦੇ ਵਿਚਾਰ ਆ ਜਾਂਦੇ ਆ। ਕਿਸੇ ਨੇ ਜਦੋਂ ਮਨ ਵਿੱਚ ਇਦਾਂ ਦਾ ਵਹਿਮ ਭਰਮ ਆ ਗਿਆ, ਇਦਾਂ ਦੇ ਵਹਿਮਾਂ ਭਰਮਾਂ ਦਾ ਇਲਾਜ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਟੂਣੇ ਟੋਟਕੇ ਧਾਗੇ ਤਵੀਤਾਂ ਦੇ ਚੱਕਰ ਦੇ ਵਿੱਚ ਪੈ ਗਏ, ਤਾਂ ਸੱਚ ਕਰਕੇ ਜਾਣਿਓ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਘਟਣ ਦੀ ਜਗ੍ਹਾ ਤੇ ਹੋਰ ਜ਼ਿਆਦਾ ਵੱਧ ਜਾਣਗੀਆਂ। ਕਿਉਂਕਿ ਜਿਹੜਾ ਬੰਦਾ ਇਹ ਧਾਗੇ ਤਵੀਤਾਂ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ ਹੈ ਨਾ, ਉਹਦੀ ਖੁਦ ਦੀ ਸੋਚਣ ਸ਼ਕਤੀ, ਸਮਝਣ ਦੀ ਸ਼ਕਤੀ ਘਟ ਜਾਂਦੀ ਆ। ਫਿਰ ਉਹ ਦੂਜਿਆਂ ਦੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਹੋ ਜਾਂਦਾ ਹੈ, ਉਹ ਕਿਸੇ ਦੂਸਰੇ ਦੇ ਉੱਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਇਸ ਕਰਕੇ ਪੂਰੀ ਜ਼ਿੰਦਗੀ ਦੇ ਵਿੱਚ ਉਹਦੇ ਕੰਮਾਂ ਕਾਰਾਂ ਦੇ ਵਿੱਚ ਘਾਟਾ ਹੋਰ ਵੱਧ ਜਾਂਦਾ ਹੈ। ਸੋ ਇਦਾਂ ਦੇ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ। ਇਹ ਜਿਹੜੇ ਤਿੰਨ ਕੰਮ ਆਪਾਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ, ਇਹ ਇੰਨੇ ਕੁ ਅਸਰਦਾਰ ਆ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਤੁਸੀਂ ਆਪ ਕਰ ਪਾਓਗੇ। ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਿਓ, ਜਿਸ ਦਿਨ ਤੋਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ, ਸਮਝੋ ਸਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਖਤਮ ਹੋਣੀਆਂ ਸ਼ੁਰੂ ਹੋ ਗਈਆਂ। ਤਿੰਨ ਨੁਕਤੇ ਕਿਹੜੇ ਨੇ ਤੇ ਕਿੰਜ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਖਤਮ ਕਰਦੇ ਨੇ, ਸਾਰੀ ਗੱਲਬਾਤ ਆਪਾਂ ਇੱਕ ਕਹਾਣੀ ਦੇ ਰਾਹੀਂ ਦੱਸਾਂਗੇ। ਇਦਾਂ ਹੀ ਕਹਿੰਦੇ ਆ ਵੀ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਉਹ ਪੁੱਤਰ ਨੂੰ ਚੰਗਾ ਪੜ੍ਹਾਇਆ ਲਿਖਾਇਆ ਗਿਆ। ਜਦੋਂ ਪੂਰੀ ਪੜ੍ਹਾਈ ਲਿਖਾਈ ਹੋ ਗਈ ਤਾਂ ਪਿਤਾ ਨੇ ਜੋ ਵੀ ਜੀਵਨ ਭਰ ਧਨ ਕਮਾਇਆ ਸੀ, ਪੈਸਾ ਕਮਾਇਆ ਸੀ, ਉਹ ਪੈਸਾ ਲਾ ਕੇ ਆਪਣੇ ਬੱਚੇ ਨੂੰ ਇੱਕ ਕਾਰੋਬਾਰ ਸ਼ੁਰੂ ਕਰ ਦਿੱਤਾ। ਕਹਿੰਦੇ ਉਹ ਬੱਚੇ ਨੇ ਵੀ ਉਸ ਕਾਰੋਬਾਰ ਦੇ ਵਿੱਚ ਜੀ ਲਾ ਕੇ ਮਿਹਨਤ ਕਰਨੀ ਸ਼ੁਰੂ ਕੀਤੀ। ਕੰਮ ਚੱਲ ਹੀ ਪਿਆ ਸੀ, ਪਰ ਅਚਾਨਕ ਹੀ ਉਹਨੂੰ ਉਹਦੇ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ। ਉਹਨੇ ਬੜੀ ਕੋਸ਼ਿਸ਼ ਕੀਤੀ ਠੀਕ ਕਰਨ ਦੀ, ਪਰ ਉਹ ਘਾਟੇ ਨੂੰ ਪੂਰਾ ਨਹੀਂ ਕਰ ਪਾਇਆ। ਇਸ ਕਰਕੇ ਉਹ ਕਹਿੰਦੇ ਉਹ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਰਹਿਣ ਲੱਗਾ। ਉੱਪਰੋਂ ਕਿਸੇ ਨੇ ਉਹਦੇ ਮਨ ਦੇ ਵਿੱਚ ਵਹਿਮ ਪਾ ਦਿੱਤਾ ਵੀ ਇਦਾਂ ਤਾਂ ਹੋ ਨਹੀਂ ਸਕਦਾ, ਤੂੰ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਕੰਮਕਾਰ ਕਰ ਰਿਹਾ ਸੀ, ਜ਼ਰੂਰ ਤੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ। ਇਹਨੇ ਕਿਹਾ ਵੀ ਮੇਰੇ ਕੰਮ ਨੂੰ ਕੋਈ ਕਿਉਂ ਬੰਨੇਗਾ? ਤਾਂ ਕਹਿਣ ਵਾਲੇ ਨੇ ਇਹ ਕਹਿ ਦਿੱਤਾ ਕਿ ਅੱਜ ਕੱਲ੍ਹ ਲੋਕ ਕਿਸੇ ਦੀ ਤਰੱਕੀ ਨੂੰ ਦੇਖ ਕੇ ਜਰਦੇ ਨਹੀਂ ਆ, ਇਸ ਕਰਕੇ ਜ਼ਰੂਰ ਤੇਰੇ ਹੀ ਕਿਸੇ ਨੇ ਜਾਣਕਾਰ ਨੇ, ਤੇਰੇ ਕਿਸੇ ਰਿਸ਼ਤੇਦਾਰ ਨੇ ਤੇਰੇ ਕੰਮ ਨੂੰ ਬੰਨ੍ਹ ਦਿੱਤਾ ਹੈ, ਇਸ ਕਰਕੇ ਤੇਰਾ ਚੱਲਦਾ ਚੱਲਦਾ ਕੰਮ ਵਿੱਚ ਵਿਚਾਲੇ ਰੁਕ ਗਿਆ, ਤੈਨੂੰ ਘਾਟਾ ਪੈ ਗਿਆ। ਕਹਿੰਦੇ ਇਹਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਗਈ ਤੇ ਇਹਨੂੰ ਵੀ ਲੱਗਣ ਲੱਗਾ ਵੀ ਇਹ ਦੱਸਣ ਵਾਲੇ ਨੇ ਸਹੀ ਦੱਸਿਆ ਹੈ, ਕਿਉਂਕਿ ਮੈਂ ਤਾਂ ਇੰਨੀ ਮਿਹਨਤ ਕਰ ਰਿਹਾ ਸੀ, ਮੈਂ ਤਾਂ ਇੰਨੀ ਜਾਣਕਾਰੀ ਇਸ ਕੰਮ ਬਾਰੇ ਇਕੱਠੀ ਕੀਤੀ ਸੀ, ਮੇਰੇ ਤੋਂ ਗਲਤੀ ਕਿੰਜ ਹੋ ਸਕਦੀ ਆ, ਜ਼ਰੂਰ ਸੱਚਮੁੱਚ ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਆ। ਬਸ ਕਹਿੰਦੇ ਕਿ ਉਸ ਦਿਨ ਤੋਂ ਬਾਅਦ ਇਹਨੇ ਦੂਜੇ ਦੇ ਹਿਸਾਬ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ। ਫਿਰ ਉਹ ਧਾਗੇ ਤਵੀਤ ਟੂਣੇ ਟੋਟਕਿਆਂ ਦੇ ਚੱਕਰਾਂ ਦੇ ਵਿੱਚ ਪੈ ਗਿਆ ਕਿ ਮੈਂ ਆਪਣੇ ਕੰਮ ਨੂੰ ਖੁਲਵਾ ਕੇ ਹੀ ਛੱਡਾਂਗਾ। ਕਹਿੰਦੇ ਹੁਣ ਜਿਹਦੇ ਕੋਲ ਵੀ ਜਾਂਦਾ ਉਹ ਇਹਦੇ ਨਾਲ ਬਹੁਤ ਵਾਅਦੇ ਕਰਦੇ, ਇਹਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਉਂਦੇ। ਕਹਿੰਦੇ ਤੇਰਾ ਬੰਨਿਆ ਹੋਇਆ ਕੰਮ ਵੀ ਖੋਲਾਂਗੇ ਤੇ ਤੈਨੂੰ ਰਾਤੋਂ ਰਾਤ ਅਮੀਰ ਵੀ ਬਣਾ ਦਿਆਂਗੇ। ਇਹਦੇ ਤੋਂ ਬਹੁਤ ਸਾਰੇ ਟੂਣੇ ਟੋਟਕੇ ਕਰਵਾਏ, ਜਿਹਦੇ ਵਿੱਚ ਇਹਦੇ ਸਮੇਂ ਦੀ, ਇਹਦੇ ਪੈਸੇ ਦੀ ਬਹੁਤ ਜ਼ਿਆਦਾ ਬਰਬਾਦੀ ਹੋਈ। ਕਹਿੰਦੇ ਪਰ ਪੱਲੇ ਕੁਝ ਵੀ ਨਾ ਪਿਆ, ਬਲਕਿ ਇਹਦੇ ਕੰਮਾਂ ਕਾਰਾਂ ਦੀਆਂ, ਇਹਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਹੋਰ ਵੱਧ ਗਈਆਂ। ਜਿੰਨਾ ਸਮਾਂ ਇਹਨੇ ਇਹਨਾਂ ਕੰਮਾਂ ਦੇ ਵਿੱਚ ਲਾਇਆ, ਉਹਨਾਂ ਦੇ ਵਿੱਚ ਇਹਦੇ ਸਾਰੇ ਦੋਸਤ ਮਿੱਤਰ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੋ ਗਏ। ਕਿਸੇ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ, ਕਿਸੇ ਨੂੰ ਚੰਗੀ ਨੌਕਰੀ ਮਿਲ ਗਈ, ਉਹ ਨੌਕਰੀ ਕਰਨ ਲੱਗਾ। ਇਹ ਦੇਖ ਕੇ ਇਹਦੇ ਮਨ ਵਿੱਚ ਈਰਖਾ ਹੋਰ ਵੱਧ ਗਈ ਕਿ ਮੈਂ ਤਾਂ ਇਹਨਾਂ ਦੇ ਨਾਲੋਂ ਪੜ੍ਹਾਈ ਵਿੱਚੋਂ ਜ਼ਿਆਦਾ ਹੁਸ਼ਿਆਰ ਸੀ, ਮੈਨੂੰ ਨੰਬਰ ਜ਼ਿਆਦੇ ਸਨ, ਮੈਂ ਨਾਕਾਮਯਾਬ ਕਿੰਜ ਹੋ ਸਕਦਾ ਹਾਂ, ਇਹ ਕਾਮਯਾਬ ਹੋ ਗਏ। ਹੁਣ ਇਹਨੇ ਤਾਂ ਤਰ੍ਹਾਂ ਤਰ੍ਹਾਂ ਦੀ ਗੱਲਬਾਤ ਕਰਨੀ ਵੀ, ਜਿਹੜਾ ਵੀ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿਸੇ ਦੀ ਵੀ ਗੱਲ ਨਹੀਂ ਸੀ ਸਮਝਦਾ। ਬਸ ਆਪਣੇ ਕਮਰੇ ਦੇ ਵਿੱਚ ਬੈਠਾ ਸੋਚਦਾ ਰਹਿੰਦਾ, ਬਾਹਰ ਜਾਣ ਤੋਂ ਵੀ ਡਰਦਾ ਸੀ, ਕਿਉਂਕਿ ਹੁਣ ਤਾਂ ਜਿਹੜੇ ਲੋਕ ਪਹਿਲਾਂ ਕਹਿੰਦੇ ਸੀ ਤੂੰ ਗਲਤੀ ਕੀਤੀ ਹੈ, ਤੂੰ ਇੰਨਾ ਸਮਝਦਾਰ ਸਿਆਣਾ ਹੋ ਕੇ ਇੰਨੀ ਵੱਡੀ ਗਲਤੀ ਕਿੰਜ ਕਰ ਗਿਆ। ਹੁਣ ਇਹਨੇ ਉਲਟਾ ਸੋਚਣਾ ਸ਼ੁਰੂ ਕਰ ਦਿੱਤਾ। ਇਹਨੂੰ ਲੱਗਣ ਲੱਗਾ ਵੀ ਲੋਕ ਤਾਂ ਮੈਨੂੰ ਮੂਰਖ ਸਮਝਦੇ ਨੇ। ਕਹਿੰਦੇ ਇਹਨੇ ਆਪਣੇ ਆਪ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ। ਨੈਗੇਟਿਵ ਵਿਚਾਰਾਂ ਨੇ ਇਹਨੂੰ ਚਾਰ ਚੁਫੇਰਿਆਂ ਤੋਂ ਘੇਰ ਲਿਆ ਤੇ ਨਤੀਜਾ ਇਹ ਨਿਕਲਿਆ ਕਿ ਇਹਦੇ ਸਰੀਰ ਦੇ ਉੱਤੇ ਵੀ ਮਾੜਾ ਪ੍ਰਭਾਵ ਪੈਣ ਲੱਗਾ, ਸਰੀਰ ਬਿਮਾਰ ਰਹਿਣ ਲੱਗਾ। ਕਹਿੰਦੇ ਇਹਨੂੰ ਬਿਮਾਰ ਨੂੰ ਨਿਰਾਸ਼ਾ ਦੇ ਵਿੱਚ ਘਿਰੇ ਹੋਏ ਨੂੰ ਦੇਖ ਕੇ ਇਹਦੇ ਪਰਿਵਾਰ ਨੂੰ ਬਹੁਤ ਚਿੰਤਾ ਹੋਣ ਲੱਗੀ ਕਿ ਜੇਕਰ ਇਹ ਇਸੇ ਤਰ੍ਹਾਂ ਰਿਹਾ ਤਾਂ ਇਹਦਾ ਸਰੀਰ ਵੀ ਰੋਗੀ ਬਣ ਜਾਵੇਗਾ। ਕਹਿੰਦੇ ਉਹਦੇ ਪਿਤਾ ਜੀ ਨੇ ਬਹੁਤ ਵਾਰ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ, ਤੂੰ ਕਮਰੇ ਤੋਂ ਬਾਹਰ ਨਿਕਲਿਆ ਕਰ, ਮੇਰੇ ਨਾਲ ਸੈਰ ਤੇ ਚੱਲਿਆ ਕਰ, ਤੇਰੇ ਸਰੀਰ ਦੇ ਵਿੱਚ ਕੋਈ ਚੁਸਤੀ ਫੁਰਤੀ ਆਵੇ। ਪਰ ਕਹਿੰਦੇ ਕਿ ਕਿਸੇ ਦੀ ਗੱਲ ਨਹੀਂ ਸੀ ਮੰਨਦਾ। ਇਹਨੂੰ ਤਾਂ ਇੰਜ ਲੱਗਦਾ ਸੀ ਵੀ ਮੇਰੇ ਉੱਤੇ ਮਾੜੀਆਂ ਸ਼ਕਤੀਆਂ ਦਾ ਪ੍ਰਭਾਵ ਪੈ ਗਿਆ ਹੈ, ਮੈਨੂੰ ਤਾਂ ਕਿਸੇ ਨੇ ਕੁਝ ਕਰ ਦਿੱਤਾ ਹੈ, ਹੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਪਾਵਾਂਗਾ। ਕਹਿੰਦੇ ਇਹਦੇ ਪਿਤਾ ਜੀ ਸਮਝਦਾਰ ਸਿਆਣੇ ਸੀ, ਇਸ ਕਰਕੇ ਉਹ ਸਮਝ ਗਏ ਵੀ ਹੁਣ ਆਪਣੇ ਪੁੱਤਰ ਨੂੰ ਇਹਦੇ ਹਿਸਾਬ ਦੇ ਨਾਲ ਹੀ ਸਮਝਾਉਣਾ ਪਵੇਗਾ। ਇਸ ਕਰਕੇ ਇੱਕ ਦਿਨ ਇਹਦੇ ਪਿਤਾ ਜੀ ਇਹਦੇ ਕੋਲ ਆਏ ਤੇ ਆ ਕੇ ਇਹਨੂੰ ਇਹਦੇ ਇੱਕ ਦੋਸਤ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ ਵੀ ਤੇਰੇ ਦੋਸਤ ਨੇ ਇੱਕ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਸੀ, ਨਿੱਕੀ ਜਿਹੀ ਦੁਕਾਨਦਾਰੀ ਤੋਂ ਉਹਦੇ ਵੱਡੇ ਵੱਡੇ ਸ਼ੋਰੂਮ ਬਣ ਗਏ। ਕੀ ਤੈਨੂੰ ਪਤਾ ਹੈ ਕਿ ਉਹਨੇ ਸਭ ਕੁਝ ਕਿੰਜ ਕੀਤਾ ਸੀ? ਕਹਿੰਦੇ ਉਹਨੇ ਅੱਗੋਂ ਕਿਹਾ ਕਿ ਨਹੀਂ ਪਿਤਾ ਜੀ, ਮੈਨੂੰ ਨਹੀਂ ਪਤਾ, ਮੈਨੂੰ ਕਾਫੀ ਸਮਾਂ ਹੋ ਗਿਆ ਆਪਣੇ ਕਿਸੇ ਵੀ ਦੋਸਤ ਮਿੱਤਰ ਦੇ ਨਾਲ ਕਦੇ ਗੱਲਬਾਤ ਨਹੀਂ ਕੀਤੀ, ਇਸ ਕਰਕੇ ਮੈਨੂੰ ਨਹੀਂ ਪਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ। ਤਾਂ ਪਿਤਾ ਜੀ ਨੇ ਕਿਹਾ ਵੀ ਮੈਨੂੰ ਪਤਾ ਹੈ ਉਹ ਤੇਰਾ ਦੋਸਤ ਜੋ ਤੁਹਾਡੀ ਕਲਾਸ ਦੇ ਵਿੱਚੋਂ ਸਭ ਤੋਂ ਨਾਲਾਇਕ ਸੀ, ਘੱਟ ਨੰਬਰ ਆਉਂਦੇ ਸੀ, ਪਰ ਉਹ ਅੱਜ ਇੱਕ ਕਾਮਯਾਬ ਬਿਜ਼ਨਸਮੈਨ ਬਣ ਗਿਆ ਹੈ। ਤੈਨੂੰ ਪਤਾ ਉਹ ਕਿਵੇਂ ਬਣਿਆ? ਇਹਨੇ ਕਿਹਾ ਜੇ ਤੁਹਾਨੂੰ ਪਤਾ ਤਾਂ ਤੁਸੀਂ ਦੱਸ ਦਿਓ। ਉਹਨੇ ਕਿਹਾ ਕਿ ਉਹਨੂੰ ਇੱਕ ਸੰਤ ਫਕੀਰ ਨੇ ਤਿੰਨ ਮੰਤਰ ਦਿੱਤੇ ਸੀ ਜਿਨ੍ਹਾਂ ਨਾਲ ਉਹ ਕਾਮਯਾਬ ਹੋ ਗਿਆ। ਤੇ ਕਹਿੰਦੇ ਕਹਿਣ ਲੱਗਾ ਕਿ ਪਿਤਾ ਜੀ, ਉਹ ਤਿੰਨ ਮੰਤਰ ਕਿਹੜੇ ਨੇ, ਪਤਾ ਲੱਗ ਸਕਦਾ ਹੈ? ਜੇ ਮੈਨੂੰ ਵੀ ਉਹ ਤਿੰਨ ਮੰਤਰ ਪਤਾ ਲੱਗ ਜਾਣ ਤਾਂ ਕੀ ਪਤਾ ਮੈਂ ਵੀ ਕਾਮਯਾਬ ਹੋ ਜਾਵਾਂ। ਉਹਦੇ ਪਿਤਾ ਜੀ ਨੇ ਕਿਹਾ ਵੀ ਪੁੱਤਰ, ਤੂੰ ਇਹ ਤਿੰਨ ਮੰਤਰ ਪਤਾ ਤਾਂ ਮੈਂ ਕਰ ਲਏ ਆ, ਪਰ ਮੈਨੂੰ ਨਹੀਂ ਲੱਗਦਾ ਤੂੰ ਕਰ ਪਾਵੇਂਗਾ, ਕਿਉਂਕਿ ਤੂੰ ਤਾਂ ਬਹੁਤ ਲੇਟ ਉੱਠਦਾ ਹੈ, ਇਹਦੇ ਲਈ ਤੈਨੂੰ ਸਵੇਰੇ ਜਲਦੀ ਉੱਠਣਾ ਪੈਣਾ ਹੈ। ਉਸ ਲੜਕੇ ਨੇ ਕਿਹਾ, ਪਿਤਾ ਜੀ ਤੁਸੀਂ ਮੈਨੂੰ ਸਾਰੀ ਗੱਲਬਾਤ ਦੱਸੋ, ਜੇ ਮੇਰੇ ਸਵੇਰੇ ਉੱਠਣ ਦੇ ਨਾਲ ਮੇਰੀ ਜ਼ਿੰਦਗੀ ਦੀ ਇਹ ਨਾਕਾਮਯਾਬੀ ਦੂਰ ਹੋ ਸਕਦੀ ਆ, ਮੈਂ ਆਪਣੇ ਕੰਮ ਧੰਦੇ ਦੇ ਵਿੱਚ ਕਾਮਯਾਬ ਹੋ ਸਕਦਾ ਹਾਂ, ਤਾਂ ਹੋਰ ਕੀ ਚਾਹੀਦਾ ਹੈ? ਤੁਸੀਂ ਮੈਨੂੰ ਦੱਸੋ ਕੀ ਕਰਨਾ ਹੈ। ਤਾਂ ਪਿਤਾ ਜੀ ਨੇ ਕਿਹਾ, ਇਹਦੇ ਲਈ ਤੈਨੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਪੈਣਾ ਹੈ ਤੇ ਕਦੇ ਵਾਰ-ਵਾਰ ਜਾ ਕੇ ਪੰਛੀਆਂ ਨੂੰ ਚੋਗਾ ਪਾਉਣਾ ਪੈਣਾ ਹੈ।
ਇੱਕ ਮੰਤਰ ਜੋ ਸੰਤ ਫਕੀਰ ਨੇ ਤੇਰੇ ਦੋਸਤ ਨੂੰ ਦੱਸਿਆ, ਉਹ ਮੰਤਰ ਮੈਂ ਪਤਾ ਕੀਤਾ ਹੈ। ਉਹ ਮੰਤਰ ਤੂੰ ਆਪਣੇ ਮਨ ਦੇ ਵਿੱਚ ਬੋਲਦੇ ਜਾਣਾ ਹੈ। ਉਹ ਲੜਕੇ ਨੇ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਲਈ ਤੇ ਅਗਲੇ ਹੀ ਦਿਨ ਤੋਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਗਿਆ। ਕਹਿੰਦੇ ਜਿਵੇਂ ਜਿਵੇਂ ਪਿਤਾ ਜੀ ਨੇ ਸਮਝਾਇਆ ਸੀ, ਉਵੇਂ ਉਵੇਂ ਹੀ ਕੀਤਾ। ਜੋ ਮੰਤਰ ਦੱਸਿਆ ਸੀ, ਉਹ ਮੰਤਰ ਬੋਲਦਾ ਬੋਲਦਾ ਆਪਣੇ ਨਾਲ ਕੁਝ ਦਾਣਾ ਲੈ ਕੇ ਗਿਆ ਜੋ ਪੰਛੀਆਂ ਨੂੰ ਪਾਉਣਾ ਸੀ। ਕਹਿੰਦੇ ਪੰਛੀਆਂ ਨੂੰ ਦੇਖਿਆ, ਉਹਨਾਂ ਨੂੰ ਚੋਗਾ ਪਾਇਆ, ਇਹਨੂੰ ਵਧੀਆ ਲੱਗਾ। ਕਹਿੰਦੇ ਰੋਜ਼-ਰੋਜ਼ ਇਹਨੇ ਇਹ ਕੰਮ ਕਰਨਾ ਸ਼ੁਰੂ ਕਰ ਲਿਆ। ਜਿਵੇਂ ਜਿਵੇਂ ਇਹਨੇ ਇਹ ਕੰਮ ਕੀਤਾ, ਉਵੇਂ ਉਵੇਂ ਹੀ ਉਹਦੀ ਜ਼ਿੰਦਗੀ ਦੇ ਵਿੱਚ ਤੇਜ਼ੀ ਦੇ ਨਾਲ ਬਦਲਾਵ ਆਉਣ ਲੱਗਾ। ਇਹਦਾ ਸਰੀਰ ਹੁਣ ਚੁਸਤੀ ਫੁਰਤੀ 'ਚ ਰਹਿਣ ਲੱਗਾ। ਹੁਣ ਇਹਨੇ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਦਿਲਚਸਪੀ ਦਿਖਾਉਣੀ ਸ਼ੁਰੂ ਕੀਤੀ, ਘਰ ਦੇ ਕੰਮਕਾਰ ਕਰਨੇ ਸ਼ੁਰੂ ਕੀਤੇ, ਆਪਣੇ ਪਰਿਵਾਰ ਦੇ ਨਾਲ ਵੀ ਸਮਾਂ ਬਿਤਾਉਣ ਲੱਗਾ, ਘਰੋਂ ਬਾਹਰ ਜਾ ਕੇ ਕੁਝ ਲੋਕਾਂ ਨੂੰ ਮਿਲਦਾ। ਇਸ ਤਰ੍ਹਾਂ ਨਾਲ ਕੁਝ ਹੀ ਦਿਨਾਂ ਦੇ ਵਿੱਚ ਇਹਦੀ ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਨੈਗੇਟਿਵਿਟੀ, ਇਹਦੇ ਸਰੀਰ ਦਾ ਆਲਸ ਦੂਰ ਹੋ ਗਿਆ। ਇਹਨੇ ਆਪਣੇ ਉਸੇ ਕੰਮ ਧੰਦੇ ਨੂੰ ਫਿਰ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਹਨੇ ਚੰਗੀ ਤਰ੍ਹਾਂ ਸਟੱਡੀ ਕੀਤੀ ਤਾਂ ਪਤਾ ਲੱਗਾ ਕਿ ਮੇਰੇ ਤੋਂ ਹੀ ਗਲਤੀ ਹੋਈ ਸੀ, ਜਿਸ ਕਾਰਨ ਮੇਰਾ ਇੰਨਾ ਨੁਕਸਾਨ ਹੋਇਆ। ਕਹਿੰਦੇ ਇਹਨੇ ਦੁਬਾਰਾ ਤੋਂ ਜਾਣਕਾਰੀ ਹਾਸਲ ਕੀਤੀ, ਫਿਰ ਤੋਂ ਨਵੀਂ ਹਿੰਮਤ ਹੌਸਲੇ ਦੇ ਨਾਲ ਮਿਹਨਤ ਕਰਨੀ ਸ਼ੁਰੂ ਕੀਤੀ ਤਾਂ ਕੁਝ ਹੀ ਦਿਨਾਂ ਦੇ ਵਿੱਚ ਆਪਣੇ ਕਾਰੋਬਾਰ ਨੂੰ ਫਿਰ ਤੋਂ ਤਰੱਕੀ ਦੇ ਰਾਹ ਤੇ ਲੈ ਤੁਰਿਆ। ਇਹਦੇ ਕਾਰੋਬਾਰ ਦੇ ਵਿੱਚ ਵਾਧਾ ਹੋਣ ਲੱਗਾ। ਇਹ ਲੜਕਾ ਬਹੁਤ ਖੁਸ਼ ਰਹਿੰਦਾ ਸੀ। ਇੱਕ ਦਿਨ ਇਹਨੇ ਆਪਣੇ ਪਿਤਾ ਜੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਧੰਨਵਾਦ ਕੀਤਾ ਕਿ ਪਿਤਾ ਜੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਉਹ ਤਿੰਨ ਮੰਤਰ ਦੱਸੇ, ਪਰ ਮੈਨੂੰ ਉਹ ਦੱਸੋ ਕਿ ਉਹ ਤਿੰਨ ਮੰਤਰ ਕਿਹੜੇ ਸੰਤ ਫਕੀਰ ਨੇ ਮੇਰੇ ਦੋਸਤ ਨੂੰ ਦੱਸੇ ਸੀ, ਆਪਾਂ ਉਸ ਸੰਤ ਫਕੀਰ ਜੀ ਦਾ ਧੰਨਵਾਦ ਕਰਕੇ ਆਈਏ। ਤਾਂ ਕਹਿੰਦੇ ਉਸ ਲੜਕੇ ਦੇ ਪਿਤਾ ਜੀ ਮੁਸਕਰਾਏ ਤੇ ਕਹਿਣ ਲੱਗੇ, ਇਹ ਤਿੰਨ ਮੰਤਰ ਜੋ ਮੈਂ ਤੈਨੂੰ ਦੱਸੇ ਆ ਨਾ, ਹਰ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਮੰਤਰ ਨੇ। ਇਹਨਾਂ ਤਿੰਨਾਂ ਮੰਤਰਾਂ ਦੇ ਨਾਲ ਕੋਈ ਇਨਸਾਨ ਨਹੀਂ ਨਾ ਕਾਮਯਾਬ ਹੀ ਨਹੀਂ ਰਹਿ ਸਕਦਾ, ਉਹ ਜ਼ਰੂਰ ਕਾਮਯਾਬ ਹੁੰਦਾ ਹੈ। ਪਰ ਮੈਨੂੰ ਤੇਰੇ ਹਿਸਾਬ ਦੇ ਨਾਲ ਤੈਨੂੰ ਦੱਸਣਾ ਪਿਆ, ਕਿਉਂਕਿ ਜੇਕਰ ਮੈਂ ਤੈਨੂੰ ਸਿੱਧਾ ਕਹਿੰਦਾ ਕਿ ਤੂੰ ਸਵੇਰੇ ਜਲਦੀ ਉੱਠਿਆ ਕਰ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਸੈਰ ਕਰਿਆ ਕਰ, ਤਾਂ ਤੂੰ ਮੇਰੀ ਗੱਲ ਨਹੀਂ ਸੀ ਮੰਨਣੀ। ਫਿਰ ਮੈਂ ਤੇਰੇ ਹਿਸਾਬ ਦੇ ਨਾਲ ਇਹ ਕੰਮ ਉਪਾਅ ਕਹਿ ਕੇ ਤੇਰੇ ਤੋਂ ਕਰਵਾਉਣੇ, ਤੂੰ ਕਰ ਵੀ ਲਏ ਤੇ ਦੇਖ ਇਹਨਾਂ ਤਿੰਨਾਂ ਹੀ ਕੰਮਾਂ ਦੇ ਨਾਲ ਤੇਰੇ ਜੀਵਨ ਦੇ ਉੱਤੇ ਕਿੰਨਾ ਚੰਗਾ ਪ੍ਰਭਾਵ ਪਿਆ। ਪਿਤਾ ਨੇ ਆਪਣੇ ਪੁੱਤਰ ਨੂੰ ਸਮਝਾਇਆ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਹੀ ਤੰਦਰੁਸਤ ਹੋਣੇ ਜ਼ਰੂਰੀ ਆ। ਜੇ ਸਾਡਾ ਤਨ ਅਤੇ ਮਨ ਤੰਦਰੁਸਤ ਨਰੋਆ ਨਹੀਂ ਹੋਵੇਗਾ ਤਾਂ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਪਰ ਤੂੰ ਤਾਂ ਆਪਣੇ ਮਨ ਨੂੰ ਵੀ ਬਿਮਾਰ ਕਰ ਲਿਆ ਤੇ ਮਨ ਕਰਕੇ ਤੇਰਾ ਤਨ ਵੀ ਬਿਮਾਰ ਹੋ ਗਿਆ ਸੀ, ਕਿਉਂਕਿ ਸਾਨੂੰ ਜੋ ਵੀ ਮਿਲਦਾ ਹੈ ਨਾ, ਸਾਡੇ ਮਨ ਕਰਕੇ ਮਿਲਦਾ ਹੈ। ਜੇ ਸਾਡੇ ਮਨ ਦੇ ਵਿੱਚ ਪੋਜ਼ਿਟਿਵ ਵਿਚਾਰ ਆ ਨਾ, ਮਨ ਚੜ੍ਹਦੀ ਕਲਾ ਦੇ ਵਿੱਚ ਆ, ਤਾਂ ਫਿਰ ਸਾਡਾ ਸਰੀਰ ਵੀ ਤੰਦਰੁਸਤ, ਨਵਾਂ ਨਰੋਆ ਰਹਿੰਦਾ ਹੈ, ਫੁਰਤੀ ਦੇ ਵਿੱਚ ਰਹਿੰਦਾ ਹੈ। ਪਰ ਜੇ ਸਾਡੇ ਮਨ ਦੇ ਵਿੱਚ ਮਾੜੇ ਖਿਆਲ ਆਉਣ ਲੱਗ ਜਾਣ, ਸਾਡਾ ਮਨ ਹੀ ਢੇਰੀ ਢਾਹ ਲਵੇ, ਤਾਂ ਫਿਰ ਸਾਡਾ ਸਰੀਰ ਸਾਥ ਦੇਣਾ ਛੱਡ ਦਿੰਦਾ ਹੈ। ਤਾਂ ਸਾਨੂੰ ਜੋ ਵੀ ਮਿਲਦਾ ਹੈ ਮਨ ਕਰਕੇ ਮਿਲਦਾ ਹੈ ਤੇ ਮਨ ਦੀ ਅਸਲ ਖੁਰਾਕ ਆ ਭਜਨ ਬੰਦਗੀ, ਪਰਮਾਤਮਾ ਦਾ ਨਾਮ, ਮਨ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੰਗੇ ਵਿਚਾਰ। ਤੇ ਕਹਿੰਦੇ ਉਹ ਲੜਕੇ ਨੇ ਕਿਹਾ, ਪਿਤਾ ਜੀ, ਮੈਂ ਤੁਹਾਡੀ ਇੱਕ ਇੱਕ ਗੱਲ ਸਮਝ ਗਿਆ ਵੀ ਸਾਡੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਸਵੇਰੇ ਜਲਦੀ ਉੱਠਣਾ, ਸਵੇਰ ਦੀ ਸੈਰ ਕਰਨਾ ਜ਼ਰੂਰੀ ਆ ਤੇ ਮਨ ਨੂੰ ਖੁਸ਼ ਰੱਖਣ ਦੇ ਲਈ ਗੁਰੂ ਦਾ ਗਿਆਨ ਧਿਆਨ ਜ਼ਰੂਰੀ ਆ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।